ਫ਼ਿਰੋਜ਼ਪੁਰ ਦੇ ਵਿੱਚ ਜਿਹੜੀ ਹੈਗੀ ਹੈ ਕਿ ਨਸ਼ਾ ਤਸਕਰ ਜਿਹੜਾ ਘਰ ਢਾਇਆ ਜਾ ਰਿਹਾ, ਇਹਦੇ ਬਾਰੇ ਵੇਰਵਾ ਦਿਓ।
ਅ, ਅੱਜ ਪਿੰਡ ਸੀ ਗੱਟੀ ਰਾਜੋਕੇ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਜੀ, ਤਹਿਸੀਲਦਾਰ ਸਾਹਿਬ ਆਏ ਨੇ, ਐਸਐਚਓ ਸਦਰ ਆਏ ਨੇ। ਇਹ ਗੱਟੀ ਰਾਜੋਕੇ ਦਾ ਪਿੰਡ ਹੈਗਾ, ਸਦਰ ਥਾਣੇ ਦੇ ਵਿੱਚ ਆਉਂਦਾ ਹੈ ਤੇ ਇੱਥੇ ਸਾਡਾ ਬੂਟਾ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਸ ਨੇ ਕਿ ਗੌਰਮੈਂਟ ਦੀ ਜਿਹੜੀ ਜ਼ਮੀਨ ਜਿਹੜੀ ਹੈਗੀ ਸੀ ਉਸ ਤੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧ ਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਆਰਡਰ ਆਏ ਸੀ ਵੀ ਇਹ ਕਬਜ਼ਾ ਲੈਣਾ ਇਸ ਦਾ ਢੁਆ ਕੇ। ਅਸੀਂ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇੱਥੇ ਆਏ ਹੋਏ ਹਾਂ ਸਾਰੇ, ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੇਸੀਬੀ ਚੱਲ ਵੀ ਰਹੀ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਜਿਸਟਰ ਹੋਇਆ। ਉਸ ਵਿੱਚ ਅਸੀਂ ਦੋ ਕਿਲੋ ਇਹਦੇ ਕੋਲੋਂ ਹੈਰੋਇਨ ਵੀ ਬਰਾਮਦ ਕੀਤੀ ਹੋਈ ਹੈ, ਜਿਹੜਾ ਕਿ ਮੁਕੱਦਮਾ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਰਜਿਸਟਰ ਹੋਇਆ ਸੀ, ਜੇਲ੍ਹ ਵੀ ਜਾ ਕੇ ਆਇਆ ਹੈ।
ਹੁਣ ਵੀ ਚਿੱਟੇ ਦਾ ਕੰਮ ਕਰਦਾ।
ਤੇ ਹੁਣ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ। ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅੱਜ ਇਹਦੇ ਕੋਲ ਦਵਾਇਆ ਜਾ ਰਿਹਾ, ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ, ਪੁਲਿਸ ਪ੍ਰੋਟੈਕਸ਼ਨ ਨਾਲ ਆਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫ਼ਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਨਸ਼ੇ ਦਾ ਯੁੱਧ ਯੁੱਧ ਨਸ਼ਾ ਵਿਰੁੱਧ ਜਿਹੜੇ ਇੱਕ ਤਿੰਨ ਪੱਚੀ ਤੋਂ ਸ਼ੁਰੂ ਹੋਇਆ, ਉਸ ਦੇ ਵਿੱਚ ਕਰੀਬ ਅਸੀਂ ਸਾਢੇ ਬਾਰਾਂ ਸੌ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤੇ ਨੇ।